ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਾਰਨ ਹੈ?
ਅਸੀਂ ਅੱਜ ਇੱਕ ਬਹੁਤ ਜ਼ਰੂਰੀ ਮੁੱਦਾ ਜਿਹੜਾ ਮੈਂ ਤੁਹਾਡੇ ਸਾਰਿਆਂ ਨਾਲ ਡਿਸਕਸ ਕਰਨਾ ਚਾਹੁੰਦਾ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਅੱਜ ਮੈਂ ਇਨਵਾਈਟ ਕੀਤਾ। ਪੰਜਾਬ ਦੇ ਵਿੱਚ ਇਹ ਸਰਕਾਰ ਬਣਨ ਤੋਂ ਬਾਅਦ ਜਿਹੜੀਆਂ ਪੰਚਾਇਤਾਂ ਬਣੀਆਂ ਨੇ, ਜਿਹੜੇ ਸਰਪੰਚ ਬਣੇ ਨੇ, ਜਿਹੜੇ ਪੰਚ ਬਣੇ ਨੇ, ਉਹਨਾਂ ਚੋਂ 50% ਤੋਂ ਉੱਪਰ ਸਰਪੰਚ ਜਾਂ ਪੰਚ ਨਵੇਂ ਨੇ, ਜਿਹੜੇ ਪਹਿਲੀ ਵਾਰ ਬਣੇ ਨੇ। ਉਹਨਾਂ ਨੂੰ ਫਿਲਹਾਲ ਕੰਮ ਬਾਰੇ ਇੰਨਾ ਨਹੀਂ ਪਤਾ ਹੈਗਾ ਜਾਂ ਉਹਨਾਂ ਨੂੰ ਹੋਰ ਬਹੁਤ ਮੁਸ਼ਕਿਲਾਂ ਆ ਰਹੀਆਂ ਨੇ, ਉਹ ਕੰਮ ਨਹੀਂ ਕਰ ਪਾ ਰਹੇ ਪਿੰਡਾਂ ਦੇ। ਤਾਂ ਅਸੀਂ ਇੱਕ ਸਰਪੰਚ ਯੂਨੀਅਨ ਪੰਜਾਬ ਦਾ ਗਠਨ ਕੀਤਾ, ਜਿਹਦੇ ਵਿੱਚ ਉਹ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਮੈਂਬਰ ਬਣਾ ਕੇ ਉਹਨਾਂ ਦੇ ਨਾਲ ਜੁੜ ਕੇ ਖੜਾਂਗੇ, ਉਹਨਾਂ ਨੂੰ ਸਪੋਰਟ ਕਰਾਂਗੇ ਤਾਂ ਜੋ ਪਿੰਡਾਂ ਦੇ ਕੰਮ, ਕਿਉਂਕਿ ਮੈਂ ਅੱਗੇ ਵੀ ਬਹੁਤ ਵਾਰ ਕਿਹਾ ਹੈ, ਮੇਰਾ ਪਹਿਲ ਹਮੇਸ਼ਾ ਪਿੰਡਾਂ ਦੇ ਕੰਮ ਤੇ ਪੇਂਡੂ ਲੋਕਾਂ ਦੇ ਕੰਮ ਕਰਨ ਦਾ ਹੁੰਦਾ, ਉਹ ਮੇਰਾ ਪਹਿਲਾ ਮਕਸਦ ਹੁੰਦਾ। ਤਾਂ ਇਹ ਯੂਨੀਅਨ ਉਹਨਾਂ ਦੇ ਨਾਲ ਸਪੋਰਟ ਬਣ ਕੇ ਖੜੇਗੀ। ਜਿੱਥੇ ਉਹਨਾਂ ਨੂੰ ਸਾਡੀ ਯੂਨੀਅਨ ਦੀ ਲੋੜ ਪਊਗੀ, ਅਸੀਂ ਉਹਨਾਂ ਕੋਲ ਜਾਵਾਂਗੇ, ਬੈਠਾਂਗੇ ਤੇ ਉਹ ਸਾਰੇ ਮਸਲੇ ਉਹਨਾਂ ਦੇ ਹੱਲ ਕਰਵਾਵਾਂਗੇ।
ਅੱਜ ਕਈ ਪਾਰਟੀਆਂ ਦੇ ਹੋਰ ਚਿਹਰੇ ਵੀ ਨਜ਼ਰ ਆ ਰਹੇ ਹਨ, ਕੀ ਕੋਈ ਪਾਰਟੀ ਦਾ ਗਠਨ ਵਗੈਰਾ ਕਰ ਰਹੇ?
ਬਿਲਕੁਲ ਜੀ, ਇਹ ਮੁੱਦਾ ਹੀ ਐਸਾ ਹੈ ਕਿ ਪਿੰਡ ਦੇ ਲੋਕਾਂ ਦੀ ਮਦਦ ਕਰਨਾ, ਪਿੰਡਾਂ ਦੇ ਕੰਮ ਕਰਨਾ, ਤੇ ਇਹਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਮੇਰੇ ਹਰ ਭੈਣ ਭਰਾ ਤੋਂ, ਕਈ ਪਾਰਟੀਆਂ ਦੇ ਬੰਦਿਆਂ ਤੋਂ, ਕਈ ਆਪਣੀਆਂ ਅਲੱਗ ਤੋਂ ਪਾਰਟੀਆਂ ਚਲਾ ਰਹੇ ਉਹਨਾਂ ਤੋਂ ਵੀ। ਤੁਸੀਂ ਦੇਖਿਆ ਹੋਊਗਾ ਵੀ ਸਭ ਤੋਂ ਵੱਧ crime ਅਗੇਂਸਟ ਸਰਪੰਚਸ ਇਸ ਸਰਕਾਰ ਦੇ ਵਿੱਚ ਹੋਏ ਨੇ। ਚੈੱਕ ਕਰ ਲਓ ਤੁਸੀਂ ਪਿਛਲਾ ਰਿਕਾਰਡ। ਆ ਰੀਸੈਂਟਲੀ ਹੁਣ ਤਰਨ ਤਾਰਨ 'ਚ ਇੱਕ ਸਰਪੰਚ ਨੂੰ ਮਾਰਤਾ, ਇੱਕ ਸਰਪੰਚ ਦੀ ਗੱਡੀ ਤੋੜਤੀ ਰਾਏਪੁਰ ਕਲਾਂ ਦੇ, ਇੱਕ ਸਰਪੰਚ ਨੂੰ ਅਕਤੂਬਰ ਦੇ ਮਹੀਨੇ 'ਚ ਜਦੋਂ ਇਲੈਕਸ਼ਨ ਹੋਏ ਸੀ ਉਦੋਂ ਹੀ ਮਾਰ ਦਿੱਤਾ ਗਿਆ ਸੀਗਾ। ਤਾਂ ਬਹੁਤ ਸਾਰੇ ਸਰਪੰਚਾਂ ਤੇ ਅਟੈਕ ਹੋ ਰਹੇ ਨੇ, ਕਿਉਂਕਿ ਸਭ ਤੋਂ ਵੱਧ ਪਾਰਟੀਬਾਜ਼ੀ, ਸਭ ਤੋਂ ਵੱਧ ਕਨਫਲਿਕਟ ਹੁੰਦਾ ਜਿਹੜਾ ਸਰਕਾਰ ਦਾ ਇੰਡੀਪੈਂਡੈਂਟ ਸਰਪੰਚਾਂ ਨਾਲ ਜਾਂ ਨਵੀਂ ਬਣੀ ਪੰਚਾਇਤਾਂ ਨਾਲ, ਇਹ ਸਰਕਾਰ ਦੇ ਵਿੱਚ ਪੈ ਰਿਹਾ। ਤਾਂ ਉਹਨਾਂ ਨੂੰ ਸਪੋਰਟ ਕਰਨ ਲਈ, ਉਹਨਾਂ ਦੇ ਨਾਲ ਖੜਨ ਲਈ ਸਾਡੀ ਇਹ ਯੂਨੀਅਨ ਦਾ ਗਠਨ ਹੋਇਆ।
ਕਿੰਨੇ ਕੁ ਪਿੰਡਾਂ ਦੇ
ਕਿੰਨੇ ਪਿੰਡਾਂ ਦੇ ਸਰਪੰਚ ਪੰਚ ਰਹੀ ਹੈ ਇਸ?
ਸਾਡੇ ਕੋਲ ਇਸ ਟਾਈਮ ਜਿਹੜੀ ਐਕਟਿਵ ਮੈਂਬਰਸ਼ਿਪ ਹੈ ਉਹ ਤਕਰੀਬਨ 25 ਪਿੰਡਾਂ ਦੇ ਸਰਪੰਚਾਂ ਦੀ ਹੈ। ਤੇ ਅੱਜ ਇਹ ਪ੍ਰੈਸ ਕਾਨਫਰੰਸ ਇਸੇ ਲਈ ਕੀਤੀ ਹੈ ਕਿ ਸਾਰਿਆਂ ਨੂੰ ਮੈਸੇਜ ਪਹੁੰਚੇ ਤੇ ਹੋਰ ਸਾਡੇ ਕੋਲ ਲੋਕ ਆ ਕੇ ਜੁੜਨ, ਕਿਉਂਕਿ ਇਕੱਲੇ ਆਪਾਂ ਜੇ ਪਟਿਆਲੇ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤਾਂ ਉੱਥੇ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੀ ਤਕਰੀਬਨ 1100 ਪੰਚਾਇਤਾਂ ਨੇ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਘੱਟੋ ਘੱਟ ਅੱਧੀਆਂ ਪੰਚਾਇਤਾਂ, 500-600 ਮੈਂਬਰਸ਼ਿਪ ਅਸੀਂ ਸਰਪੰਚਾਂ ਦੀ, ਪੰਚਾਂ ਦੀ ਜਾਂ ਉਹ ਬੰਦਿਆਂ ਦੀ ਜਿਹੜੇ ਸਰਪੰਚ ਯੂਨੀਅਨ ਦੇ ਪਿੰਡ ਦੇ ਪ੍ਰਧਾਨ ਬਣਨਾ ਚਾਹੁੰਦੇ ਆ, ਤਾਂ ਕਿ ਉਹ ਲੋਕਾਂ ਦੇ ਕੰਮ ਕਰਵਾਉਣ, ਉਹ ਸਾਡੇ ਨਾਲ ਆ ਕੇ ਜੁੜਨ।
ਤੇ ਮਾਲਵੇ 'ਚ ਹੀ ਐਕਟਿਵ ਰਹੋਗੇ ਜੀ, ਮਾਝੇ ਦੁਆਬੇ 'ਚ ਵੀ ਕੰਮ ਕਰੋਗੇ?
ਸਭ ਤੋਂ ਪਹਿਲਾਂ ਜੀ ਪਟਿਆਲਾ ਜ਼ਿਲ੍ਹਾ ਹੈਗਾ, ਕਿਉਂਕਿ ਮੇਰੀ ਟੀਮ ਕੋਰ ਟੀਮ ਹੈਗੀ ਹੈ ਜਿਹੜੀ, ਤੇ ਮੈਂ ਆਪ ਵੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਅਸੀਂ ਬਹੁਤ ਦੇਰ ਤੋਂ ਕੰਮ ਕਰ ਰਹੇ ਹਾਂ, ਤੇ ਸਭ ਤੋਂ ਪਹਿਲਾਂ ਅਸੀਂ ਪਟਿਆਲਾ ਜ਼ਿਲ੍ਹਾ ਕਰਾਂਗੇ।
ਇੱਕ ਤੁਸੀਂ ਰੈਲੀ ਵੀ ਕੀਤੀ ਸੀ, ਉਹ ਰੈਲੀ ਦਾ ਕੀ ਮਕਸਦ ਸੀ?
ਉਹ ਰੈਲੀ ਦਾ ਮਕਸਦ ਵੀ ਇਹੀ ਸੀਗਾ ਵੀ ਪਿੰਡਾਂ ਚੋਂ ਨੌਜਵਾਨ ਨੂੰ ਜਗਾਈਏ ਤੇ ਨੌਜਵਾਨਾਂ ਨੂੰ ਕਹੀਏ ਅੱਗੇ ਆਓ, ਲੋਕਾਂ ਦੇ ਕੰਮ ਕਰਾਓ। ਸਾਨੂੰ ਹਰ ਪਿੰਡ ਦੇ ਵਿੱਚ ਨੌਜਵਾਨ ਜੁੜੇ। 13 ਪਿੰਡਾਂ ਦੇ ਵਿੱਚ ਸਾਡੀ ਰੈਲੀ ਗਈ, ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਕਰਹਾਲੀ ਸਾਹਿਬ ਪਹੁੰਚੇ ਜਦੋਂ ਤਾਂ ਹਰ ਪਿੰਡ ਦੇ ਯੂਥ ਨੇ ਸਾਨੂੰ ਬਹੁਤ ਸਵਾਗਤ ਕੀਤਾ। ਤੁਸੀਂ ਵੀਡੀਓਜ਼ ਦੇਖ ਸਕਦੇ ਹੋ, ਉਵੇਂ ਦੀਆਂ ਰੈਲੀਆਂ ਲੋਕ ਸਭਾ ਤੇ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਹੁੰਦੀਆਂ ਨਾ। ਹੁਣ
ਇੱਕ ਹੋਰ ਵੀਡੀਓ ਬੜੀ ਵਾਇਰਲ ਹੋਈ ਸੀ ਜਿਹ 'ਚ ਮੰਤਰੀ ਸਾਹਿਬ ਦੇ ਸਾਲਾ ਸਾਹਿਬ ਮਿਲ ਗਏ ਸੀ ਕਿ ਜੀਜਾ ਜੀ ਮਿਲ ਗਏ ਸੀ।
ਸਾਨੂੰ ਕਈ ਪਿੰਡਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇਹ ਸਰਕਾਰ ਦੇ ਟਾਈਮ ਤੇ ਸਭ ਤੋਂ ਵੱਧ ਖਿਲਾਫਤਬਾਜ਼ੀ ਹੋ ਰਹੀ ਹੈ, ਵਾਇਲੈਂਸ ਹੋ ਰਹੀ ਹੈ ਸਰਪੰਚਾਂ ਦੇ ਅਗੇਂਸਟ, ਪਿੰਡ ਦੇ ਲੋਕਾਂ ਦੇ ਅਗੇਂਸਟ। ਸਾਨੂੰ ਵੀ ਕਈ ਪਿੰਡਾਂ ਦੇ ਵਿੱਚ ਜਾਣ ਤੋਂ ਰੋਕਿਆ ਗਿਆ, ਪਰ ਉਹ ਇੱਕ ਪਿੰਡ ਐਸਾ ਸੀ ਜਿੱਥੇ ਜ਼ਿਆਦਾ ਥੋੜ੍ਹਾ ਜਿਹਾ ਵਾਇਲੈਂਸ ਹੋ ਗਿਆ, ਤਾਂ ਮੰਤਰੀ ਸਾਹਿਬ ਦਾ ਕਿਉਂਕਿ ਉਹ ਸਾਲਾ ਸੀਗਾ ਤੇ ਉਹਨੇ ਸਾਨੂੰ ਕਿਹਾ ਵੀ ਤੁਸੀਂ ਪਿੰਡ 'ਚ ਵੜ ਨਹੀਂ ਸਕਦੇ, ਆ ਨਹੀਂ ਸਕਦੇ। ਅਸੀਂ ਸਮਝਾਇਆ ਕੀਤਾ, ਪਰ ਉਹਨੇ ਸਾਨੂੰ ਪਿੰਡ 'ਚ ਨਹੀਂ ਆਉਣ ਦਿੱਤਾ।
ਤੇ ਉਸ ਪਿੰਡ 'ਚ ਫਿਰ ਸ਼ਿਰਕਤ ਹੋਈ ਕਿ ਨਹੀਂ?
ਨਹੀਂ, ਉਸ ਪਿੰਡ ਦੇ ਵਿੱਚ ਅਸੀਂ ਨਹੀਂ ਜਾ ਪਾਏ ਜੀ, ਰੋਕਤਾ ਸਾਨੂੰ, ਸਾਡੇ ਵਰਕਰਾਂ ਨੂੰ ਬਾਅਦ 'ਚ ਵੀ ਧਮਕੀਆਂ ਆਈਆਂ, ਹਲੇ ਤੱਕ ਆ ਰਹੀਆਂ ਨੇ, ਅਸੀਂ ਬਾਅਦ 'ਚ ਨਹੀਂ ਜਾ ਪਾਏ ਉਹਨਾਂ ਪਿੰਡਾਂ 'ਚ।
ਕਰ ਜੀ, ਸਰਪੰਚਾਂ ਦੀ ਗੱਲ ਕੀਤੀ ਜਾਵੇ ਤਾਂ ਹਰ ਇੱਕ ਸਰਪੰਚ ਕਿਸੇ ਨਾ ਕਿਸੇ ਪਾਰਟੀ ਨਾਲ ਅਟੈਚ ਹੁੰਦਾ ਹੈ। ਕਿ ਉਹ ਜਿੰਨੇ ਸਰਪੰਚ ਤੁਹਾਡੇ ਨਾਲ ਜੁੜ ਰਹੇ ਨੇ, ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ ਆਣਗੇ ਜਾਂ ਕਿਸ ਤਰੀਕੇ ਨਾਲ ਉਹਨਾਂ ਜਿਹੜੀ ਸਰਪੰਚੀ ਛੱਡਣਗੇ, ਕੀ ਇਸ ਦੇ ਉੱਪਰ ਰਹੇਗਾ?
ਮੈਂ ਨਾ ਤਾਂ ਜੀ ਕਾਂਗਰਸ ਪਾਰਟੀ ਦਾ ਝੰਡਾ ਮੇਰੇ ਕੋਲ, ਨਾ ਆਮ ਆਦਮੀ ਪਾਰਟੀ ਦਾ ਝੰਡਾ, ਨਾ ਅਕਾਲੀ ਦਲ ਦਾ, ਨਾ ਬੀਜੇਪੀ ਦਾ। ਮੈਂ ਇੱਕ ਇੰਡੀਪੈਂਡੈਂਟ ਬੰਦੇ ਨੇ ਸਰਪੰਚ ਯੂਨੀਅਨ ਬਣਾਈ ਹੈ, ਪਹਿਲੀ ਗੱਲ। ਦੂਜੀ ਗੱਲ, ਸਰਪੰਚ ਲਈ ਸਭ ਤੋਂ ਪਹਿਲਾਂ ਤੇ ਸਭ ਤੋਂ ਉੱਪਰ ਹੋਣਾ ਚਾਹੀਦਾ ਉਹਦਾ ਪਿੰਡ, ਉਹਦੇ ਪਿੰਡ ਦੇ ਲੋਕ ਤੇ ਉਹਦੇ ਪਿੰਡ ਦੇ ਕੰਮ। ਤੇ ਜਿਹੜਾ ਸਰਪੰਚ ਇਹ ਚੀਜ਼ ਸਮਝੂਗਾ, ਉਹ ਆ ਕੇ ਸਾਡੇ ਨਾਲ ਜੁੜੂਗਾ। ਅਸੀਂ ਤਾਂ ਕਹਿ ਹੀ ਨਹੀਂ ਰਹੇ ਅਕਾਲੀ ਨਾ ਆਵੇ, ਕਾਂਗਰਸੀ ਆਵੇ, ਉਹ ਨਾ ਆਵੇ। ਵੋਟਾਂ ਦੀ ਤਾਂ ਗੱਲ ਹੀ ਨਹੀਂ ਹੋ ਰਹੀ, ਪੋਲਿਟਿਕਸ ਦੀ ਗੱਲ ਹੀ ਨਹੀਂ ਹੋ ਰਹੀ, ਗੱਲ ਹੀ ਸਿਰਫ ਪਿੰਡ ਦੇ ਲੋਕਾਂ ਦੇ ਕੰਮ ਦੀ ਹੋ ਰਹੀ ਹੈ।
ਕੀ ਲੈ ਕੇ ਚੱਲਣਗੇ ਜਿਹੜੇ ਸਰਪੰਚ ਤੁਹਾਡੇ ਨਾਲ ਜੁੜ ਰਹੇ ਨੇ? ਸਿਰਫ ਪਿੰਡਾਂ ਦਾ ਹੀ ਵਿਕਾਸ ਸੋਚਣਗੇ ਜਾਂ ਕੁਝ ਸ਼ਹਿਰਾਂ ਵੱਲ ਵੀ ਧਿਆਨ ਦੇਣਗੇ?
ਨਹੀਂ ਜੀ, ਇਹ ਸਿਰਫ ਪਿੰਡਾਂ ਦੇ ਮਸਲੇ ਨੇ ਜੀ, ਪਿੰਡਾਂ ਦਾ ਵਿਕਾਸ ਹੈ ਤੇ ਪਿੰਡਾਂ ਦੇ ਕੰਮਾਂ ਦੀ ਗੱਲ ਹੋਊਗੀ ਇਹਦੇ ਵਿੱਚ।
ਇਹ ਜਿਵੇਂ ਤੁਸੀਂ ਕਿਹਾ ਵੀ ਕੋਈ ਜ਼ਮੀਨਾਂ ਨੂੰ ਲੈ ਕੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ, ਥੋੜਾ ਵਿਸਤਾਰ ਸੇ ਦੱਸ ਦਿਓ ਇਸ ਦੇ ਨਾਲ ਵੀ ਕੀ ਕੀ ਮੈਨੀਫੈਸਟੋ ਲੈ ਕੇ ਚੱਲੇ ਹੋ, ਕੀ ਆਪਣੀ ਅੱਗੇ ਰਣਨੀਤੀ ਤਿਆਰ ਕੀਤੀ ਗਈ ਹੈ?
ਅਸੀਂ ਜਦੋਂ ਨੌਜਵਾਨ ਜਗਾਓ ਯਾਤਰਾ ਕੱਢੀ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕੱਚੇ ਘਰਾਂ ਦੇ ਮਸਲੇ ਨੇ। ਤੁਸੀਂ ਜਿਹੜੇ ਮਰਜ਼ੀ ਪਿੰਡ ਵਿੱਚ ਦੇਖ ਲਓ, ਤੁਹਾਨੂੰ ਉੱਥੇ ਕੱਚੇ ਘਰ ਦਿਖਣਗੇ, ਨਹੀਂ ਹੋਏ ਹੋਏ ਹੈਗੇ। ਉਸ ਤੋਂ ਬਾਅਦ ਹਰ ਪਿੰਡ ਦੇ ਵਿੱਚ ਪੈਨਸ਼ਨਾਂ ਦੇ ਮਸਲੇ ਨੇ। ਕਈ ਅਪੰਗ ਨੇ, ਉਹਨਾਂ ਦੇ ਸਰਟੀਫਿਕੇਟ ਹੀ ਨਹੀਂ ਬਣਦੇ ਅਪੰਗਤਾ ਦੇ ਵੀ ਉਹਨਾਂ ਨੂੰ ਪੈਨਸ਼ਨ ਲੱਗ ਸਕੇ। ਉਸ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਦੇ ਵਿੱਚ ਰਾਸ਼ਨ ਕਾਰਡ ਦੇ ਮਸਲੇ ਨੇ। ਮੇਰੇ ਜਿਹੜੇ ਲੋਕ ਸੇਵਾ ਕੇਂਦਰ ਖੋਲ੍ਹੇ ਹੋਏ ਆ, ਮੈਂ ਤੁਹਾਡੇ ਚੋਂ ਕੋਈ ਵੀ ਪੱਤਰਕਾਰ ਭਰਾ, ਜਰਨਲਿਸਟ ਭਰਾ ਇੱਕ ਵਾਰ ਉੱਥੇ ਵਿਜ਼ਿਟ ਕਰੋ। ਉੱਥੇ ਟੇਬਲ 'ਤੇ ਇੱਕ ਰਜਿਸਟਰ ਪਿਆ, ਉਹ ਰਜਿਸਟਰ ਓਪਨ ਹੈ, ਕੋਈ ਵੀ ਖੋਲ੍ਹ ਕੇ ਦੇਖ ਲੇ। ਉਹ 'ਚ ਬੰਦਾ ਆਉਂਦਾ ਅਤੇ ਆਪਣਾ ਫੋਨ ਨੰਬਰ ਲਿਖਵਾਉਂਦਾ ਅਤੇ ਕੰਮ ਲਿਖਵਾਉਂਦਾ। ਉਹਦੇ 'ਚ ਲਾਈਨ ਲੱਗੀ ਹੋਈ ਹੈ ਇਹਨਾਂ ਕੰਮਾਂ ਦੀ। ਤਾਂ ਇਹੀ ਕੰਮ ਪੂਰੇ ਕਰਵਾ ਦਈਏ ਜੇ ਅਸੀਂ, ਉਹੀ ਬਹੁਤ ਵੱਡੀ ਗੱਲ ਹੈ। ਤੇ ਜੇ ਹੁਣ ਸਰਪੰਚ ਭਰਾ, ਪੰਚ ਭਰਾ ਜਾਂ ਕੋਈ ਵੀ ਪਿੰਡ ਦਾ ਮੋਹਤਬਰ ਬੰਦਾ ਸਾਡੀ ਯੂਨੀਅਨ ਨਾਲ ਜੁੜ ਕੇ ਉਸ ਪਿੰਡ ਦੇ ਕੰਮ ਕਰਵਾ ਸਕਦਾ, ਤਾਂ ਜਿਹੜੇ ਕੰਮ ਅਸੀਂ ਮਹੀਨੇ 'ਚ ਕਰਾਉਣੇ ਨੇ, ਉਹ ਸ਼ਾਇਦ ਇੱਕ ਹਫ਼ਤੇ ਦੇ ਵਿੱਚ ਹੋ ਜਾਣ।
ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਮਤਲਬ ਇਸ ਚੀਜ਼ ਨੂੰ ਲੈ ਕੇ ਉਤਸ਼ਾਹ ਕਿੱਦਾਂ ਦਾ?
ਉਤਸ਼ਾਹ ਬਹੁਤ ਹੈ ਜੀ। ਲੋਕ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਤਾਂ ਇਹੀ ਕਹਿੰਦੇ ਨੇ, ਐਮਐਲਏ ਦੇ ਚੱਕਰ ਕੱਟ ਲਏ ਜੀ, ਐਮਪੀ ਦਾ ਸਾਨੂੰ ਪਤਾ ਨਹੀਂ ਜੀ, ਤੇ ਸਾਡੇ ਕੰਮ ਨਹੀਂ ਹੋਏ ਹੈਗੇ ਜੀ, ਸਾਡਾ ਰਾਸ਼ਨ ਕਾਰਡ ਨਹੀਂ ਆਇਆ, ਸਾਨੂੰ ਰਾਸ਼ਨ ਨਹੀਂ ਆਇਆ। ਸਾਡੇ ਆਪਣੇ ਪਿੰਡਾਂ ਦੇ ਵਿੱਚ ਕਈ ਤਰ੍ਹਾਂ ਦੇ ਪੁਰਾਣੇ ਉਹ ਵੀ ਨੇ, ਚਲੋ ਇਹ ਗੱਲ ਦਾ ਹੋ ਸਕਦਾ ਕਿਸੇ ਸਰਪੰਚ ਭਰਾ ਨੂੰ ਚੰਗੀ ਵੀ ਨਾ ਲੱਗੇ, ਪਰ ਕਈ ਪਿੰਡਾਂ ਦੇ ਵਿੱਚ ਇਹ ਮਸਲੇ ਵੀ ਨੇ ਵੀ ਜਦੋਂ ਕਣਕ ਵੰਡੀ ਜਾਂਦੀ ਹੈ, ਉਹਦੇ ਲਿਸਟ ਦੇ ਵਿੱਚ 5-7 ਨਾਂ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਅਸਲ 'ਚ ਲੋੜ ਹੀ ਨਹੀਂ ਹੈ ਤੇ ਉਹ ਕਣਕ ਪਤਾ ਨਹੀਂ ਕਿੱਥੇ ਜਾਂਦੀ ਹੈ, ਜਿਹੜਾ ਗਰੀਬ ਬੰਦਾ ਉਹਨੂੰ ਮਿਲਦੀ ਨਹੀਂ ਹੈਗੀ।
ਸਰਪੰਚ ਭਰਾ ਉਹ ਤੋਂ ਵੀ ਡਰਦੇ ਨੇ ਵੀ ਯਾਰ ਇਹਨੇ 25 ਸਾਲ ਤੋਂ ਇੱਕ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਤੇ ਉਹ ਜ਼ਮੀਨ ਹੁਣ ਚੱਲ ਠੀਕ ਹੈ 25 ਸਾਲ ਤੋਂ ਕੀਤਾ ਹੋਇਆ, ਮੈਂ ਹੁਣ ਆਇਆ ਤੇ ਮੈਂ 5 ਸਾਲ ਰਹਿਣਾ, ਮੈਂ 25 ਸਾਲ ਪੁਰਾਣਾ ਪੰਗਾ ਕਿਉਂ ਆਪਣੇ ਗਲ ਪਾਵਾਂ। ਸਾਡੇ ਇੱਥੇ ਰੌਣੀ ਦੇ ਵਿੱਚ ਇੱਕ ਪੈਲਸ ਬਣਿਆ ਹੋਇਆ ਰੋਡ ਦੇ ਉੱਤੇ, ਉੱਥੇ ਰੌਣੀ ਦੇ ਵਿੱਚ ਗੁਰੂ ਘਰ ਨਹੀਂ ਹੈਗਾ, ਗੁਰਦੁਆਰਾ ਸਾਹਿਬ ਨਹੀਂ ਹੈਗਾ, ਉਹ ਕਿਸੇ ਨੇ ਐਂ ਜ਼ਮੀਨ ਦੱਬੀ ਹੋਈ ਹੈ। ਉਹ ਹੁਣ ਉੱਥੇ ਦੇ ਸਰਪੰਚ ਨਾਲ ਮੇਰੀ ਗੱਲ ਵੀ ਹੋਈ ਹੈ, ਉਹ ਜ਼ਮੀਨ ਛੁਡਾਵਾਂਗੇ ਤੇ ਉੱਥੇ ਗੁਰੂ ਘਰ ਬਣਾਵਾਂਗੇ। ਤਾਂ ਐਵੇਂ ਦੇ ਬਹੁਤ ਸਾਰੇ ਮਸਲੇ ਨੇ ਪਿੰਡਾਂ ਦੇ ਜਿਹੜੇ ਸਾਡੀ ਯੂਨੀਅਨ ਚੱਕੂਗੀ।
ਕੌੜਾ ਸਾਹਿਬ, ਸਭ ਤੋਂ ਵੱਡਾ ਪੰਜਾਬ ਦੇ ਪਿਛਲੇ ਦੇਖਿਆ ਗਿਆ ਮਸਲਾ ਬਣਿਆ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪਰਚੇ ਦਾ, ਤੁਸੀਂ ਕਿਵੇਂ ਦੇਖਦੇ ਹੋ? ਆਮ ਆਦਮੀ ਪਾਰਟੀ ਨੇ ਵੀ ਇਸ ਦੇ ਉੱਪਰ ਐਕਸ਼ਨ ਲਿੱਤਾ, ਪਰਚਾ ਦਰਜ ਕੀਤਾ ਤੇ ਪੂਰੀ ਕਾਂਗਰਸ ਪਾਰਟੀ ਨੇ ਵੀ ਪਿੱਛੇ ਦੇ ਕੇ ਚੰਡੀਗੜ੍ਹ ਵਿੱਚ ਵੱਡਾ ਪ੍ਰਦਰਸ਼ਨ ਕੀਤਾ। ਤੁਸੀਂ ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ ਕਿ ਜਿਹੜਾ ਪਰਚਾ ਠੀਕ ਹੋਇਆ?
ਤਾਂ ਮੈਂ ਇਹ ਕਹਿਣਾ ਚਾਹੂੰਗਾ ਵੀ ਮੈਂ ਉਹਨਾਂ ਜਿੰਨਾ ਵੱਡਾ ਲੀਡਰ ਨਹੀਂ ਹੈਗਾ, ਇੱਕ ਪਾਸੇ ਸੀਐਮ ਸਾਹਿਬ ਨੇ ਤੇ ਇੱਕ ਪਾਸੇ ਬਾਜਵਾ ਸਾਹਿਬ ਨੇ। ਮੇਰੀ ਸੋਚ ਤੇ ਮੇਰਾ ਲੈਵਲ ਤਾਂ ਜੀ ਬਸ ਮੇਰੇ ਪਿੰਡ ਦੇ ਲੋਕਾਂ ਤੇ ਪਿੰਡ ਦੇ ਮਸਲਿਆਂ ਤੱਕ ਹੀ ਹੈ। ਦੂਜੀ ਗੱਲ ਇਹ ਵੀ ਹੈ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ, ਕਦੀ ਵੀ ਤੁਸੀਂ ਦੇਖ ਲਓ ਲੀਡਰ ਆਫ ਆਪੋਜੀਸ਼ਨ ਤੇ ਪਰਚਾ ਨਹੀਂ ਹੋਇਆ, ਕਦੀ ਲੀਡਰ ਆਫ ਆਪੋਜੀਸ਼ਨ ਨੂੰ ਐਵੇਂ ਥਾਣੇ ਦੇ ਵਿੱਚ 6 ਘੰਟੇ ਨਹੀਂ ਬਿਠਾਇਆ ਗਿਆ। ਉਹ ਇਹ ਸਰਕਾਰ ਵਾਸਤੇ ਮਾੜੀ ਗੱਲ ਹੈ। ਇਹ ਆਪਣੇ ਪੰਜਾਬ ਦੇ ਸੀਐਮ ਦਾ, ਪੰਜਾਬੀਅਤ ਦਾ, ਪੰਜਾਬ ਦਾ ਇੱਕ ਗਲਤ ਮੈਸੇਜ ਗਿਆ ਹੈ ਪੂਰੇ ਵਰਲਡ ਦੀ ਮੀਡੀਆ ਦੇ ਅੱਗੇ ਤੇ ਪੂਰੀ ਨੈਸ਼ਨਲ ਪੋਲਿਟਿਕਸ ਦੇ ਅੱਗੇ।
ਜਿਹੜਾ ਮਾਮਲੇ ਤੁਸੀਂ ਲੈ ਕੇ ਚੱਲ ਰਹੇ ਹੋ, ਇਹਨਾਂ ਵਿੱਚ ਤੁਹਾਨੂੰ ਪ੍ਰਸ਼ਾਸਨ ਅਧਿਕਾਰੀਆਂ ਦੀ ਵੀ ਲੋੜ ਪੈਣੀ ਹੈ, ਹੋਰ ਅਫਸਰਾਂ ਦੀ ਵੀ ਲੋੜ ਪੈਣੀ ਹੈ। ਕੀ ਰੂਪਰੇਖਾ ਤਿਆਰ ਹੈ, ਕਿ ਕੋਈ ਗੱਲਬਾਤ ਚੱਲ ਰਹੀ ਵੀ ਮਸਲੇ ਸਾਡੇ ਕੋਲ ਇਹ ਹੋਣਗੇ?
ਦੇਖੋ ਜੀ, ਇਹ ਇੱਕ organised way of doing business ਹੈ। ਤੁਸੀਂ ਦੇਖਿਆ ਹੋਊਗਾ ਸੀਐਸਸੀ ਸੈਂਟਰ ਖੁੱਲ੍ਹਦੇ ਨੇ, ਉਹ ਫਰੈਂਚਾਈਜ਼ੀ ਦਿੰਦੇ ਨੇ, ਉਹ ਵੀ ਚੱਲਦੇ ਹੀ ਨੇ, ਉਹ ਫਾਰਮ ਅਪਲੋਡ ਕਰਦੇ ਨੇ, ਸਾਰੇ ਫਾਰਮ ਇਕੱਠੇ ਹੋ ਕੇ ਅਫਸਰਾਂ ਕੋਲ ਪਹੁੰਚ ਜਾਂਦੇ ਨੇ, ਜੇ ਕੋਈ ਫੋਲੋ ਅਪ ਕਰਦਾ ਤਾਂ ਜਲਦੀ ਹੋ ਜਾਂਦੇ ਨੇ। ਤਾਂ ਇੱਕ ਤਰ੍ਹਾਂ ਤੋਂ ਇਹ ਸੀਐਸਸੀ ਸੈਂਟਰ ਹੀ ਹੈ ਸਾਡਾ ਲੋਕ ਸੇਵਾ ਕੇਂਦਰ। ਇਹ ਪਹਿਲਾਂ ਵੀ ਖੁੱਲ੍ਹਦੇ ਆ ਰਹੇ ਨੇ, ਪਰ ਫਰਕ ਸਿਰਫ ਇੰਨਾ ਵੀ ਉੱਥੇ ਬੰਦਾ ਜਾਂਦਾ ਸੀ ਤਾਂ ਉਹ ਤੋਂ ਫੀਸ ਲਈ ਜਾਂਦੀ ਸੀ ਤੇ ਉੱਥੇ ਬੰਦੇ ਨੂੰ ਆਪ ਜਾਣਾ ਪੈਂਦਾ ਸੀ। ਅਸੀਂ ਆਪ ਜਾ ਕੇ ਕਹਿੰਦੇ ਹਾਂ ਤੈਨੂੰ ਕੰਮ ਹੈ ਕੋਈ, ਤੇਰੀ ਪੈਨਸ਼ਨ ਲਗਵਾਉਣੀ ਹੈ, ਤੇਰੇ ਕੱਚੇ ਘਰ ਦੇ ਪੈਸੇ ਪਏ ਨੇ, ਤੇਰਾ ਰਾਸ਼ਨ ਕਾਰਡ ਨਹੀਂ ਬਣਿਆ। ਅਸੀਂ ਆਪ ਪਿੰਡਾਂ 'ਚ ਜਾ ਜਾ ਅਪਰੋਚ ਕਰ ਰਹੇ ਹਾਂ ਤੇ ਉਹ ਬਸ ਇੱਕ ਖੁੱਲ੍ਹੀ ਉਹ ਦਫ਼ਤਰ ਹੁੰਦਾ, ਖੁੱਲ੍ਹੀ ਖਿੜਕੀ ਹੁੰਦੀ ਹੈ, ਜਿਹੜਾ ਉੱਥੇ ਜਾਂਦਾ ਉਹ ਆਪਣਾ ਕੰਮ ਕਰਵਾ ਲੈਂਦਾ ਤੇ ਪੈਸੇ ਦਿੰਦਾ।
ਇਹ ਰਾਜਨੀਤਿਕ ਜਿਹੜਾ ਸਿਸਟਮ ਹੈ, ਇਹ ਤੁਸੀਂ ਸਰਕਾਰ ਵਾਲਾ ਕੰਮ ਕਰ ਰਹੇ ਹੋ, ਕੀ ਕੱਲ੍ਹ ਨੂੰ ਕੋਈ ਪਾਰਟੀ ਬਣਾ ਕੇ ਜਾਂ ਕਿਤੋਂ ਉਮੀਦਵਾਰੀ ਤੁਸੀਂ ਦਾਅਵਾ ਕਰਦੇ ਹੋ?
ਬਿਲਕੁਲ ਜੀ, ਹਲੇ ਜਿਵੇਂ ਉਹ ਕਹਾਵਤ ਹੈ ਵੀ ਹਲੇ ਦਿੱਲੀ ਦੂਰ ਹੈ, ਤਾਂ ਮੇਰੀ ਟੀਮ ਸਾਰੀ ਬੈਠੀ ਹੈ ਮੇਰੇ ਨਾਲ ਤੇ ਕੁਛ ਨਾ ਕੁਛ ਇਲੈਕਸ਼ਨਾਂ ਦੇ ਨੇੜੇ ਫੈਸਲਾ ਲਵਾਂਗੇ ਲੋਕਾਂ ਦੇ ਹਿੱਤ ਵਾਸਤੇ ਤੇ ਹਲਕੇ ਦੇ ਹਿੱਤ ਵਾਸਤੇ।
ਬਲਕਿ ਅਜੇ ਪੱਤੇ ਨਹੀਂ ਖੋਲ ਰਹੇ ਤੁਸੀਂ।
ਜੀ ਜੀ ਜੀ।
ਪਰ ਜ਼ਿਲ੍ਹਾ ਪ੍ਰੀਸ਼ਦ ਦੀ ਤੁਸੀਂ ਤਿਆਰੀ ਕਰ ਰਹੇ ਹੋ?
ਜ਼ਿਲ੍ਹਾ ਪ੍ਰੀਸ਼ਦ ਦੀ ਮੈਂ ਤਿਆਰੀ ਕਰ ਰਿਹਾ ਜੀ ਬਿਲਕੁਲ, ਪਰ ਇਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਵੀ ਲੇਟ ਕਰਵਾਤਾ। ਉਹਦਾ ਵੀ ਕਾਰਨ ਆਪਾਂ ਨੂੰ ਸਾਫ਼ ਦਿਖ ਰਿਹਾ ਵੀ ਕਈ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਸਿੱਧਾ ਹੀ ਕਹਿਤਾ ਵੀ ਕੋਈ ਆਮ ਆਦਮੀ ਪਾਰਟੀ ਦਾ ਬੰਦਾ ਪਿੰਡ 'ਚ ਵੜ ਕੇ ਨਾ ਦਿਖਾਵੇ। ਮੈਂ ਕਈ ਪਿੰਡਾਂ ਦੇ ਉਹ ਛੋਟੇ ਛੋਟੇ ਅੱਜ ਕੱਲ੍ਹ ਆਪਣੇ ਪਿੰਡਾਂ ਦੇ ਲੋਕ ਉਹ ਵੀਡੀਓ ਬਲੌਗ ਕਰਦੇ ਨੇ, ਤਾਂ ਵੀਡੀਓ ਦੇ ਵਿੱਚ ਕਈ ਪਿੰਡਾਂ ਦੇ ਲੋਕ ਕਹਿ ਰਹੇ ਆ ਵੀ ਜੇ ਆਉਣਾ ਵੀ ਹੈ ਭਾਈ ਤਾਂ ਦੋ ਕੁੜਤੇ ਪਜਾਮੇ ਲੈ ਕੇ ਆਈਓ, ਕਿਉਂਕਿ ਇੱਕ ਤਾਂ ਅਸੀਂ ਫਾੜ ਦਾਂਗੇ ਤੇ ਦੂਜਾ ਫਿਰ ਤੁਸੀਂ ਪਾ ਕੇ ਆਪਣੇ ਘਰ ਤਾਂ ਜਾ ਸਕੋ। ਤਾਂ ਇਹ ਹਾਲ ਪਿੰਡਾਂ ਦੇ ਵਿੱਚ ਹੋਇਆ ਹੋਇਆ। ਤਾਂ ਇਸ ਸਿਚੁਏਸ਼ਨ ਦੇ ਵਿੱਚ ਸਰਕਾਰ ਜੇ ਅੱਜ ਕਰਾਂਦੀ ਵੀ ਹੈ ਇਲੈਕਸ਼ਨ ਤਾਂ ਨਹੀਂ ਜਿੱਤ ਪਾਵਾਂਗੇ। ਬਾਕੀ ਕਰਨਾ ਇਹਨਾਂ ਨੇ ਧੱਕਾ ਹੀ ਹੈ, ਕਿਉਂਕਿ ਸਰਪੰਚੀ ਇਲੈਕਸ਼ਨ 'ਚ ਵੀ ਕੀਤਾ, ਐਮਸੀ ਚੁਣਾਵਾਂ ਦੇ ਵਿੱਚ ਵੀ ਕੀਤਾ, ਉਹ ਤੁਹਾਨੂੰ ਸਾਰਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੈ। ਤਾਂ ਇਸ ਇਲੈਕਸ਼ਨ ਦੇ ਵਿੱਚ ਵੀ ਇਹ ਉਹੀ ਤਿਆਰੀ ਕਰਕੇ ਬੈਠੇ ਆ।
ਤੁਹਾਡੇ ਹਲਕੇ 'ਚ ਤੁਹਾਡੇ ਹਲਕੇ 'ਚ ਤਾਂ ਮੰਤਰੀ ਵੀ ਰਹੇ ਜੋੜੇ ਮਾਜਰਾ, ਉਹਨਾਂ ਨੇ ਵਿਕਾਸ ਨਹੀਂ ਕੀਤਾ?
ਬਿਲਕੁਲ ਜੀ, ਮੰਤਰੀ ਸਾਹਿਬ ਤਾਂ ਹੁਣ 10 ਕੁ ਦਿਨ ਤੋਂ ਥੋੜਾ ਸਕੂਲਾਂ ਦੀ ਜਾ ਕੇ ਉਹ ਜਿਹੜੀ ਇਹਨੂੰ ਜਿਹਨੂੰ ਇਹ ਕਹਿੰਦੇ ਨੇ ਵੀ ਸਿੱਖਿਆ ਕ੍ਰਾਂਤੀ, ਉਹ ਕਰ ਰਹੇ ਨੇ ਵੀ ਇੱਕ ਸਕੂਲ ਆਲਰੇਡੀ ਚੱਲ ਰਿਹਾ, ਉਹਦੇ 'ਚ ਕੋਈ ਨਵੀਂ ਚੀਜ਼ ਤਾਂ ਆਈ ਨਹੀਂ ਗੀ, ਪਰ ਉੱਥੇ ਜਾ ਕੇ ਪਖਾਨਾ ਦਾ ਉਦਘਾਟਨ ਕਰ ਦਿੰਦੇ ਨੇ ਜਾਂ ਇੱਕ ਪੇਂਟ ਕਰਾ ਕੇ ਬਸ ਉਨੀ ਕੀ ਫੱਟੀ ਲਿਖਾ ਕੇ ਵੀ ਹਾਂ ਅਸੀਂ ਸਿੱਖਿਆ ਕ੍ਰਾਂਤੀ ਲੈ, ਉਹਦਾ ਜਾ ਕੇ ਰਿਬਨ ਕਰ ਦਿੰਦੇ ਨੇ। ਹੋਰ ਤਾਂ ਮੈਨੂੰ ਹਲਕੇ ਦੇ ਵਿੱਚ ਕੋਈ ਕ੍ਰਾਂਤੀ ਦਿਖੀ ਨਹੀਂ ਮੈਨੂੰ। ਮੇਰੇ ਤੋਂ ਤੁਸੀਂ ਪਿੰਡ ਪੁੱਛ ਲਓ, ਫਤਿਹਪੁਰ ਛੰਨਾ ਦੇ ਸਕੂਲ ਦੇਖ ਲਓ ਤੁਸੀਂ, ਇੱਥੇ ਸੁੱਲਰ ਦਾ ਸਕੂਲ ਦੇਖ ਲਓ ਤੁਸੀਂ। ਡਕਾਲੇ ਲੋਕਾਂ ਨੇ ਮੈਨੂੰ ਕਿਹਾ ਜੀ ਅਸੀਂ ਕੂੜਾ ਗੇਰੀਏ ਕਿੱਥੇ, ਸਾਡੇ ਕੋਲ ਤਾਂ ਕੂੜਾ ਗੇਰਨ ਦੀ ਜਗ੍ਹਾ ਨਹੀਂ ਹੈਗੀ, ਕਿਉਂਕਿ ਸ਼ਾਮਲਾਟ ਜ਼ਮੀਨ ਹੈ ਜਿਹੜੀ ਕੂੜੇ ਦੀ, ਉਹ 'ਤੇ ਤਾਂ ਲੋਕਾਂ ਨੇ ਕਬਜ਼ਾ ਕੀਤਾ ਪਿਆ। ਉਹ ਤੋਂ ਬਾਅਦ ਤੁਸੀਂ ਹੋਰ ਅਰੌਣੀ ਦੇਖ ਲਓ, ਮੈਂ ਤੁਹਾਨੂੰ ਗੁਰੂ ਘਰ ਦਾ ਮਸਲਾ ਦੱਸਿਆ। ਤੁਸੀਂ ਤਬਲਾਨ ਚਲੇ ਜਾਓ, ਉੱਥੇ ਸਕੂਲ ਦੇ ਵਿੱਚ ਦਿੱਕਤ ਹੈ, ਹਰ ਹਰ ਪਿੰਡ ਦੇ ਵਿੱਚ ਦਿੱਕਤ ਹੈ। ਮੈਨੂੰ ਤਾਂ ਅਸੀਂ 60-70 ਪਿੰਡਾਂ ਦੇ ਵਿੱਚ ਪਿਛਲੇ 3-4 ਮਹੀਨੇ ਤੋਂ ਘੁੰਮ ਰਹੇ ਹਾਂ, ਹਰ ਪਿੰਡ ਦੀਆਂ ਦਿੱਕਤਾਂ ਮੈਨੂੰ ਯਾਦ ਹੈ।
ਠੀਕ, thank you.
ਇੱਕ ਗੱਲ ਹੋਰ ਬੜੀ ਮੈਂ ਜ਼ਰੂਰੀ ਕਰਨਾ ਚਾਹੂੰਗਾ, ਇਹ ਜਿਹੜੀ ਸਰਪੰਚ ਯੂਨੀਅਨ ਬਣੀ ਹੈ, ਇਹਦੇ ਵਿੱਚ ਮੈਂ ਤੇ ਮੇਰੇ ਤੋਂ ਬਾਅਦ ਜਗਦੀਸ਼ ਅਗਰਵਾਲ ਜੀ ਬੈਠੇ ਆ, ਇਹ ਸਕੱਤਰ ਹੋਣਗੇ। ਜੋ ਵੀ ਇਸ ਜਥੇਬੰਦੀ ਦੀ ਇੱਕ ਟੀਮ ਤਿਆਰ ਹੋਊਗੀ, ਪਿੰਡਾਂ ਦੇ ਵਿੱਚ ਜਾਵਾਂਗੇ, ਲੋਕਾਂ ਨੂੰ ਅਹੁਦੇ ਦੇਵਾਂਗੇ। ਸਰਪੰਚ ਤੋਂ ਇਲਾਵਾ ਵੀ ਸਾਡੀ ਯੂਨੀਅਨ ਦਾ ਕੋਈ ਬੰਦਾ ਪਿੰਡ ਦਾ ਪ੍ਰਧਾਨ ਬਣ ਸਕਦਾ ਹੈ, ਸਕੱਤਰ ਬਣ ਸਕਦਾ ਹੈ, ਮੀਤ ਪ੍ਰਧਾਨ ਬਣ ਸਕਦਾ ਹੈ ਜਾਂ ਬੁਲਾਰਾ ਬਣ ਸਕਦਾ ਹੈ। ਤਾਂ ਉਹ ਸਾਰੀ ਜਿਹੜੀ ਇੱਕ ਮੈਂਬਰਸ਼ਿਪ ਡਰਾਈਵ ਹੋਊਗੀ, ਜਿਹੜਾ ਲੋਕਾਂ ਦੀ ਰਿਕਰੂਟਮੈਂਟ ਹੋਊਗੀ, ਉਹ ਜਗਦੀਸ਼ ਅਗਰਵਾਲ ਜੀ ਦੇਖਣਗੇ। ਇਹ ਬਹੁਤ ਦੇਰ ਤੋਂ ਸਿਆਸਤ ਵਿੱਚ ਵੀ ਨੇ, ਐਕਟਿਵ ਵੀ ਨੇ ਤੇ ਇਹਨਾਂ ਦਾ ਸਮਾਜ ਸੇਵਾ ਦੇ ਵਿੱਚ ਬਹੁਤ ਵੱਡਾ ਪ੍ਰੋਫਾਈਲ ਹੈ।
ਹਾਂਜੀ, ਕੋਈ ਹੈਲਪਲਾਈਨ ਨੰਬਰ ਵੀ ਇਸ਼ੂ ਕਰੋਗੇ ਜਿਹਦੇ ਤੁਹਾਡੇ ਨਾਲ
ਇਸ ਤੋਂ ਇਲਾਵਾ ਵੀ ਹੋਰ
ਬਾਈ ਜੀ, ਇਹ ਬਹੁਤ ਵਧੀਆ ਆਈਡੀਆ ਜੀ, ਹੈਲਪਲਾਈਨ ਨੰਬਰ ਜ਼ਰੂਰ ਆਪਾਂ ਨੂੰ ਅਗਰਵਾਲ ਸਾਹਿਬ ਇੱਕ ਇਸ਼ੂ ਕਰਨਾ
ਸੰਪਰਕ ਕਰ ਸਕਣ?
ਬਿਲਕੁਲ ਕਰਨਾ ਪੜੇਗਾ।
ਚਾਹੀਦਾ। ਅਸੀਂ ਫਿਲਹਾਲ ਤਾਂ ਵੈਸੇ ਆਪਣਾ ਫੋਨ ਨੰਬਰ ਹੀ ਹਰ ਜਗ੍ਹਾ ਲਿਖਿਆ ਹੋਇਆ, ਪਰ ਇਹ ਤੁਹਾਡੀ ਗੱਲ ਸਹੀ ਹੈ ਵੀ ਇੱਕ ਟੋਲ ਫ੍ਰੀ ਹੈਲਪਲਾਈਨ ਹੋਵੇ, ਬੰਦਾ ਉਹ 'ਤੇ ਫੋਨ ਕਰਦੇ ਤੇ ਉਹਦਾ ਕੰਮ ਹੋਵੇ।
ਅਗਲੀ ਮੀਟਿੰਗ ਸਰ ਕਦੋਂ ਹੋਏਗੀ ਤੁਹਾਡੀ ਸਰ?
ਅਸੀਂ ਹੁਣ ਤਾਂ ਜੀ ਪਿੰਡਾਂ ਦੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਾਂਗੇ ਤੇ ਫਿਰ ਹੁਣ ਜਿਵੇਂ ਜਿਵੇਂ ਦਿੱਕਤਾਂ ਆਉਣਗੀਆਂ, ਕਿਉਂਕਿ ਕਹਿੰਦੇ ਆ ਕਿ ਪ੍ਰੈਸ ਤੇ ਮੀਡੀਆ ਥੰਮ ਹੁੰਦਾ, ਤਾਂ ਦਿੱਕਤਾਂ ਆਉਣਗੀਆਂ ਤੁਹਾਨੂੰ ਦੱਸਿਆ ਕਰਾਂਗੇ ਤਾਂ ਕਿ ਪ੍ਰਸ਼ਾਸਨ ਨੂੰ ਉਹ ਦਿੱਕਤਾਂ, ਉਹ ਗੱਲਾਂ ਪਹੁੰਚਿਆ ਕਰਨ ਤੇ ਸਾਡੀ ਦਿੱਕਤ ਜਦੋਂ ਉਠੂਗੀ, ਆਵਾਜ਼ ਹੋਰ ਬੁਲੰਦੀ ਨਾਲ ਉੱਪਰ ਜਾਊਗੀ, ਤਾਂ ਪ੍ਰਸ਼ਾਸਨ ਦੀਆਂ ਵੀ ਅੱਖਾਂ ਖੁੱਲਣਗੀਆਂ ਤੇ ਸਾਡਾ ਕੰਮ ਥੋੜੀ ਸਪੀਡ ਨਾਲ
ਜੀ।
ਕਰਨ ਜੀ, ਆਖਰੀ ਸਵਾਲ ਰਹੇਗਾ ਵੀ ਲਗਾਤਾਰ ਤੁਸੀਂ ਪਿੰਡਾਂ ਵਿੱਚ ਦੌਰਾ ਕਰ ਰਹੇ ਹੋਣੇ ਇਸ ਚੀਜ਼ ਨੂੰ, ਕਿਉਂਕਿ ਇੱਕ ਦਿਨ ਦੇ ਵਿੱਚ ਪਲਾਨ ਤਾਂ ਹੋਇਆ ਨਹੀਂ ਵੀ ਤੁਸੀਂ ਕੱਲ੍ਹ ਕੀਤਾ ਤੇ ਅੱਜ ਪ੍ਰੈਸ ਕਾਨਫਰੰਸ ਕਰਤੀ।
ਹੋਊਗਾ।
ਲੋਕਾਂ ਨਾਲ ਵਿਚਰੋ, ਕਿੰਨੇ ਕੁ ਪਰਸੈਂਟ ਲੋਕ ਨੇ ਚਾਹੁੰਦੇ ਨੇ ਵੀ ਇਹੋ ਜਿਹੀ ਯੂਨੀਅਨ ਬਣੇ, ਕੋਈ ਸੁਣਵਾਈ ਸਾਡੀ ਹੋਵੇ, ਇੱਕ ਸਾਨੂੰ ਪਲੇਟਫਾਰਮ ਮਿਲੇ, ਕਿੰਨੇ ਕੁ ਪਰਸੈਂਟ ਲੋਕ ਤੁਹਾਨੂੰ ਮਿਲੇ?
ਬਾਈ ਜੀ, ਲੋਕ ਨਹੀਂ ਚਾਹੁੰਦੇ ਯੂਨੀਅਨ ਬਣੇ, ਪਰ ਲੋਕ ਚਾਹੁੰਦੇ ਨੇ ਉਹਨਾਂ ਦੇ ਕੰਮ ਹੋਣ।
ਹੂੰ ਹੂੰ
ਹੁਣ ਜੇ ਕੰਮ ਕਰਨੇ ਨੇ ਤਾਂ ਅਸੀਂ ਇੱਕ ਜਥੇਬੰਦੀ ਬਣਾਉਣਾ ਚਾਹੁੰਦੇ ਹਾਂ ਪਿੰਡਾਂ ਦੀ, ਵੀ ਜਿਹੜੀ ਉਹਨੂੰ ਪਤਾ ਵੀ ਯਾਰ ਸਰਪੰਚ ਯੂਨੀਅਨ ਦੇ ਬੰਦੇ ਦੇ ਘਰ ਦੀ ਬੈਲ ਮਾਰੋ, ਉਹ ਬੈਠਾ ਹੈ, ਉਹ ਸਾਡੇ ਪਿੰਡ ਦੇ ਕੰਮ ਕਰਾਊਗਾ, ਕਿਉਂਕਿ ਉਹਨਾਂ ਦੇ ਲੋਕ ਸੇਵਾ ਕੇਂਦਰ ਵੀ ਹੈ, ਉਹਨਾਂ ਦੀ ਟੀਮ ਵੀ ਹੈ।
ਹੂੰ
ਇਹਦਾ ਮਕਸਦ ਸਿਰਫ ਇੰਨਾ ਹੈ ਵੀ ਪਿੰਡਾਂ ਵਿੱਚ ਪਤਾ ਲੱਗ ਜੇ ਵੀ ਯਾਰ ਇਹਨਾਂ ਕੋਲ ਜਾ ਕੇ ਕੰਮ ਹੋਊਗਾ, ਇਹਨਾਂ ਦੇ ਲੋਕ ਸੇਵਾ ਕੇਂਦਰ ਹੈ, ਇਹਨਾਂ ਦਾ ਆਹ ਪ੍ਰਧਾਨ ਹੈ ਪਿੰਡ ਦਾ, ਇਹਨਾਂ ਦਾ ਆਹ ਬੁਲਾਰਾ ਹੈ ਪਿੰਡ ਦਾ, ਆਹ ਮੀਤ ਪ੍ਰਧਾਨ ਹੈ, ਉਹਨਾਂ ਕੋਲ ਜਾਣ ਤੇ ਆਪਣੇ ਕੰਮ ਕਰਵਾਉਣ।
ਕਰਨ ਜੀ, ਇੱਕ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਚਲਾ ਰਹੀ ਹੈ, ਕਹਿੰਦੇ ਨਸ਼ੇ ਨੂੰ ਬਹੁਤ ਠੱਲ ਪਾ ਲਿਆ। ਤੁਸੀਂ ਸਰਪੰਚ ਯੂਨੀਅਨ ਬਣਾ ਰਹੇ ਹੋ, ਯੂਨੀਅਨ ਦੇ ਵਿੱਚ ਕਾਫੀ ਸਰਪੰਚ ਨੇ। ਮਾਹੌਲ ਕੀ ਹੈ ਪਿੰਡਾਂ ਦਾ? ਕੀ ਸਰਕਾਰ ਤੋਂ ਖੁਸ਼ ਨੇ ਲੋਕ? ਨਸ਼ਾ ਯੁੱਧ ਜਿਹੜਾ ਚੱਲ ਰਿਹਾ ਹੈਗਾ ਉਹ ਖਤਮ ਹੋ ਚੁੱਕਾ?
ਦੇਖੋ ਜੀ, ਮੈਂ ਇੱਕ ਗਾਜੇਵਾਸ ਪਿੰਡ ਦਾ ਮਾਮਲਾ ਦੱਸਦਾ। ਉੱਥੇ ਕਿਸੇ ਸੱਜਣ ਮਿੱਤਰ ਦੇ ਨੂੰ ਰਾਤ ਨੂੰ ਬੁਲਾਇਆ ਗਿਆ ਥਾਣੇ ਤੇ ਉਹਨੂੰ ਥਾਣੇ ਬੁਲਾ ਕੇ ਉੱਥੇ ਹੀ ਬਿਠਾ ਲਿਆ ਗਿਆ। ਹੁਣ ਉਹਦੇ ਘਰ ਦੇ ਕਹਿੰਦੇ ਨੇ ਵੀ ਇਹ ਤਾਂ ਜੀ ਵਿਚਾਰਾ ਕਦੀ ਕਦੀ ਖਾਂਦਾ ਸੀਗਾ ਤੇ ਹੁਣ ਉਹ ਵੀ ਨਹੀਂ ਖਾਂਦਾ ਹੈਗਾ, ਪਰ ਉਹ 'ਤੇ ਪਰਚਾ ਦਰਜ ਕਰਤਾ, ਹੁਣ ਮਹੀਨਾ ਹੋ ਗਿਆ ਉਹਦੀ ਜ਼ਮਾਨਤ ਨਹੀਂ ਹੋਈ। ਤਾਂ ਆਟੇ ਨਾਲ ਘੁਣ ਵੀ ਪਿਸਦਾ। ਆਪਣੀ ਇਹ ਸਰਕਾਰ ਬਹੁਤ ਜ਼ਿਆਦਾ ਸਹੀ ਕਹਿ ਲਓ ਜਾਂ ਐਡਮਿਨਿਸਟ੍ਰੇਟਿਵ ਵੇ 'ਚ ਕਹਿ ਲਓ ਜਾਂ ਕਰੈਕਟ ਵੇ 'ਚ ਕਹਿ ਲਓ ਕੰਮ ਨਹੀਂ ਕਰਦੀ, ਗਲਤੀਆਂ ਕਰਦੇ ਰਹਿੰਦੇ ਨੇ। ਤਾਂ ਹੁਣ ਆਟੇ ਨਾਲ ਇਹ ਘੁਣ ਵੀ ਪੀਸ ਦਿੰਦੇ ਨੇ। ਜੇ 10 ਬੰਦੇ ਫੜਦੇ ਨੇ ਤਾਂ ਉਹ 'ਚੋਂ 2-4 ਵਿਚਾਰੇ ਉਹੋ ਜਿਹੇ ਵੀ ਫੜੇ ਜਾਂਦੇ ਨੇ ਜਿਹਦਾ ਮੈਂ ਤੁਹਾਨੂੰ ਨਾਂ ਲੈ ਰਿਹਾ, ਰਣਧੀਰ ਸਿੰਘ ਉਹਦਾ ਨਾਂ ਹੈ ਗਾਜੇਵਾਸ ਤੋਂ। ਤਾਂ ਇਹੋ ਜਿਹੇ ਬੰਦੇ ਵੀ ਬਹੁਤ ਹੈ ਜਿਹੜੇ ਇਹਨਾਂ ਨੇ ਫੜ ਲਏ।
ਪਰ ਠੱਲ ਪਈ ਹੈ ਜੀ?
ਬਿਲਕੁਲ ਠੱਲ ਪਈ ਹੈ ਜੀ, ਕਹਿ ਸਕਦੇ ਹਾਂ ਠੱਲ ਪਈ ਹੈ, ਦਬਾਅ ਪਿਆ ਲੋਕਾਂ 'ਤੇ, ਪ੍ਰੈਸ਼ਰ ਆਇਆ ਤੇ ਘਟਿਆ ਤਾਂ ਹੈਗਾ ਹੀ ਹੈ।
ਠੀਕ ਹੈ sir, thank you very much.
ਮਿਹਰਬਾਨੀ।